ਸਤਿ ਸ਼੍ਰੀ ਅਕਾਲ ਜੀ। ਆਜੋ ਅੱਜ ਤੁਹਾਡੇ ਨਾਲ ਜੋ ਪੰਜਾਬ ਦੇ ਵੱਖੋ ਵੱਖਰੇ ਜ਼ਿਲ੍ਹਿਆਂ ਤੋਂ ਦਿੱਲੀ ਏਅਰਪੋਰਟ ਨੂੰ PRTC ਬੱਸਾਂ ਜਾਂਦੀਆਂ, ਉਹਨਾਂ ਦਾ ਸਫ਼ਰ ਕਿੱਦਾਂ ਦਾ ਹੁੰਦਾ, ਉਹਨਾਂ ਦਾ ਕਿਰਾਇਆ ਕਿੰਨਾ ਅਤੇ ਕਿੰਨੇ ਘੰਟੇ ਦਾ ਸਫ਼ਰ ਆ, ਕਿੰਨੇ ਘੰਟਿਆਂ 'ਚ ਆਪਾਂ ਚੱਲ ਕੇ ਜਿਹੜਾ ਦਿੱਲੀ ਏਅਰਪੋਰਟ ਪਹੁੰਚ ਸਕਦੇ ਹਾਂ ਅਤੇ ਕਿਵੇਂ ਇਹਦੀ ਔਨਲਾਈਨ ਟਿਕਟ ਬੁੱਕ ਕਰ ਸਕਦੇ ਹਾਂ, ਉਹ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਇਸ ਵੀਡੀਓ ਨੂੰ ਅਖੀਰ ਤੱਕ ਵੇਖਿਓ, ਕਿਉਂਕਿ ਅਖੀਰ ਦੇ ਵਿੱਚ ਦਿੱਲੀ ਏਅਰਪੋਰਟ ਤੋਂ ਆਪਾਂ ਪੰਜਾਬ ਆਉਣ ਬਾਰੇ, ਜਿਵੇਂ ਕਿਸੇ ਨੇ ਲੁਧਿਆਣੇ ਆਉਣਾ ਹੋਵੇ, ਕਿਸੇ ਨੇ ਅੰਮ੍ਰਿਤਸਰ ਆਉਣਾ ਹੋਵੇ ਜਾਂ ਜਲੰਧਰ ਆਉਣਾ ਹੋਵੇ, ਉਹ ਆਪਾਂ ਕਿੱਥੋਂ ਬੱਸ ਲੈ ਸਕਦੇ ਹਾਂ, ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਸੋ ਆਜੋ ਵੀਡੀਓ ਸ਼ੁਰੂ ਕਰਦੇ ਹਾਂ।
ਬੱਸ ਦੀ ਔਨਲਾਈਨ ਟਿਕਟ ਬੁੱਕ ਕਰਨ ਵਾਸਤੇ ਸਭ ਤੋਂ ਪਹਿਲਾਂ ਅਸੀਂ ਗੂਗਲ 'ਤੇ ਜਾਣਾ। ਗੂਗਲ 'ਤੇ ਜਾ ਕੇ ਸਰਚ ਕਰਾਂਗੇ pepsuonline.com। ਇਹ ਇੱਕ ਸਰਕਾਰੀ ਸਾਈਟ ਆ। ਜਦੋਂ ਇਹ ਸਾਈਟ ਓਪਨ ਹੋ ਜਾਂਦੀ ਆ ਅਤੇ ਇਹਦੇ ਵਿੱਚ ਸਭ ਤੋਂ ਉੱਪਰ ਤੁਸੀਂ ਦੇਖ ਰਹੇ ਲਿਖਿਆ ਹੋਇਆ ਲੀਵਿੰਗ ਫਰੋਮ। ਇਹਦੇ ਵਿੱਚ ਅਸੀਂ ਆਪਣੇ ਸ਼ਹਿਰ ਦਾ ਨਾਮ ਭਰਨਾ ਜਿੱਥੋਂ ਅਸੀਂ ਜਾਣਾ ਚਾਹੁੰਦੇ ਹਾਂ। ਜੇ ਕੋਈ ਅੰਮ੍ਰਿਤਸਰ ਤੋਂ ਜਾਣਾ ਚਾਹੁੰਦਾ ਤਾਂ ਅੰਮ੍ਰਿਤਸਰ ਸਿਲੈਕਟ ਕਰ ਸਕਦਾ। ਜਿਵੇਂ ਅਸੀਂ ਲੁਧਿਆਣੇ ਤੋਂ ਜਾਣਾ ਅਤੇ ਅਸੀਂ ਇੱਥੇ ਲੁਧਿਆਣਾ ਸਿਲੈਕਟ ਕਰਾਂਗੇ। ਇਹ ਦੇਖੋ ਜੀ, ਅਸੀਂ ਲੁਧਿਆਣਾ ਸਿਲੈਕਟ ਕਰ ਲਿਆ। ਉਸ ਤੋਂ ਹੇਠਾਂ ਜਿੱਥੇ ਗੋਇੰਗ ਟੂ ਲਿਖਿਆ ਹੋਇਆ, ਇੱਥੇ ਅਸੀਂ ਦਿੱਲੀ ਏਅਰਪੋਰਟ ਸਿਲੈਕਟ ਕਰਾਂਗੇ। ਇੱਥੇ ਉੱਪਰ ਸਰਚ ਕਰਨ ਵਾਸਤੇ ਆਪਾਂ ਨੂੰ ਇਹ ਦਿੱਤਾ ਗਿਆ। ਅਸੀਂ ਇੱਥੇ ਦਿੱਲੀ ਏਅਰਪੋਰਟ ਲਿਖ ਕੇ ਸਰਚ ਕਰਾਂਗੇ, ਦਿੱਲੀ ਏਅਰਪੋਰਟ। ਇਹ ਦੇਖੋ, ਦਿੱਲੀ ਏਅਰਪੋਰਟ ਇੱਥੇ ਸਰਚ ਹੋ ਚੁੱਕਿਆ। ਇਸ ਨੂੰ ਅਸੀਂ ਸਿਲੈਕਟ ਕਰਕੇ ਅਤੇ ਫਿਰ ਅੱਗੇ ਜਿੱਥੇ ਔਨਵਾਰਡ ਸਿਲੈਕਟ ਡਿਪਾਰਚਰ ਡੇਟ ਲਿਖਿਆ ਹੋਇਆ, ਇੱਥੇ ਅਸੀਂ ਡੇਟ ਸਿਲੈਕਟ ਕਰਨੀ ਆ, ਕਿਹੜੀ ਤਰੀਕ ਨੂੰ ਅਸੀਂ ਜਾਣਾ ਚਾਹੁੰਦੇ ਹਾਂ। ਜਿਵੇਂ ਇੱਥੇ ਅਸੀਂ 26 ਤਰੀਕ ਸਿਲੈਕਟ ਕਰਦੇ ਹਾਂ। 26 ਤਰੀਕ ਸਿਲੈਕਟ ਕਰਕੇ ਫਿਰ ਅਸੀਂ ਸਰਚ ਬੱਸਸ 'ਤੇ ਕਲਿੱਕ ਕਰਨਾ। ਸਰਚ ਬੱਸਸ 'ਤੇ ਕਲਿੱਕ ਕਰਕੇ ਸਾਡੇ ਕੋਲ ਉਸ ਦਿਨ ਦੀਆਂ ਸਾਰੀਆਂ ਬੱਸਾਂ ਦਾ ਵੇਰਵਾ ਆ ਜਾਂਦਾ ਕਿ ਕਿੰਨੇ ਵਜੇ ਇੱਥੋਂ ਬੱਸ ਚੱਲ ਕੇ ਕਿੰਨੇ ਵਜੇ ਦਿੱਲੀ ਏਅਰਪੋਰਟ 'ਤੇ ਪਹੁੰਚਣੀ ਆ। ਉਹ ਸਾਰੀਆਂ ਬੱਸਾਂ ਦਾ ਵੇਰਵਾ ਸਾਡੇ ਸਾਹਮਣੇ ਆ, ਤੁਸੀਂ ਸਕਰੀਨ 'ਤੇ ਦੇਖ ਰਹੇ ਆ। ਇਹ ਅਸੀਂ ਆਪਣੀ ਫਲਾਈਟ ਦੇ ਟਾਈਮ ਦੇ ਹਿਸਾਬ ਦੇ ਨਾਲ ਹੀ ਜਿਹੜੀ ਟਿਕਟ ਆ ਉਹ ਬੁੱਕ ਕਰਨੀ ਆ, ਕਿਉਂਕਿ ਸਾਰੀਆਂ ਜਿਹੜੀਆਂ ਬੱਸਾਂ ਦਾ ਵੇਰਵਾ ਉੱਤੇ ਦੱਸਿਆ ਹੋਇਆ ਕਿ ਕਿੰਨੇ ਘੰਟਿਆਂ ਦੇ ਵਿੱਚ ਜਿਹੜੀ ਬੱਸ ਲੁਧਿਆਣੇ ਤੋਂ ਚੱਲ ਕੇ ਦਿੱਲੀ ਏਅਰਪੋਰਟ 'ਤੇ ਪਹੁੰਚਣੀ ਆ। ਅਸੀਂ ਆਪਣੀ ਫਲਾਈਟ ਦੇ ਹਿਸਾਬ ਦੇ ਨਾਲ ਇੱਕ ਜਿਹੜੀ ਬੱਸ ਆ ਉਹ ਅਸੀਂ ਸਿਲੈਕਟ ਕਰਦੇ ਹਾਂ।
ਜਿਵੇਂ ਇਹ ਜਿਹੜੀ ਅਸੀਂ ਬੱਸ ਸਿਲੈਕਟ ਕੀਤੀ ਆ।
ਇਸ ਤੋਂ ਅੱਗੇ ਆ ਕੇ ਸਾਨੂੰ ਇੱਥੇ ਜਿਹੜੀਆਂ ਬੱਸ ਦੀਆਂ ਸੀਟਾਂ ਅਵੇਲੇਬਲ ਆ, ਉਹ ਗਰੀਨ ਕਲਰ ਦੇ ਵਿੱਚ ਦਿਖਾਈਆਂ ਗਈਆਂ ਅਤੇ ਜਿਹੜੀਆਂ ਉੱਪਰ ਬਿਲਕੁਲ ਗ੍ਰੇ ਕਲਰ ਜਿਹੇ 'ਚ ਬਿਲਕੁਲ ਫਿੱਕੀਆਂ ਜਿਹੀਆਂ ਦਿਖਾਈਆਂ ਗਈਆਂ, ਉਹ ਕਿਸੇ ਨੇ ਬੁੱਕ ਕੀਤੀਆਂ ਹੋਈਆਂ। ਅਤੇ ਇਹਨਾਂ ਸੀਟਾਂ ਦੇ ਵਿੱਚੋਂ ਅਸੀਂ ਇੱਕ ਸੀਟ ਸਿਲੈਕਟ ਕਰਕੇ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਜਿਵੇਂ ਅਸੀਂ ਇਹ ਸੀਟ ਸਿਲੈਕਟ ਕੀਤੀ ਆ। ਜਦੋਂ ਅਸੀਂ ਇਸ ਤੋਂ ਅੱਗੇ ਜਾਂਦੇ ਹਾਂ ਤਾਂ ਅੱਗੇ ਸਾਨੂੰ ਇਹ ਦੱਸਿਆ ਗਿਆ ਕਿ ਕਾਊਂਟਰ ਨੰਬਰ 5 ਬੱਸ ਸਟੈਂਡ ਤੋਂ ਲੁਧਿਆਣਾ ਤੋਂ ਇਹ ਤਕਰੀਬਨ 3 ਵਜੇ ਚੱਲਣੀ ਆ। ਇਸ ਤੋਂ ਅੱਗੇ ਅਸੀਂ ਉੱਪਰ ਇਹਦੇ ਕਲਿੱਕ ਕਰਦੇ ਹਾਂ ਤਾਂ ਅੱਗੇ ਦੇਖਦੇ ਹਾਂ ਕਿ ਕਿੰਨੇ ਵਜੇ ਜਿਹੜੀ ਬੱਸ ਪਹੁੰਚਣੀ ਆ। ਇਹ ਦੇਖੋ, ਅੱਗੇ ਦਿਖਾਇਆ ਗਿਆ ਕਿ ਦਿੱਲੀ ਏਅਰਪੋਰਟ 'ਤੇ ਟਰਮੀਨਲ 3 'ਤੇ ਤਕਰੀਬਨ ਰਾਤ ਦੇ 11:30 ਵਜੇ ਇਹ ਬੱਸ ਜਾ ਕੇ ਏਅਰਪੋਰਟ 'ਤੇ ਲੱਗਣੀ ਆ। ਫਿਰ ਜਦੋਂ ਅਸੀਂ ਇਸ ਤੋਂ ਅੱਗੇ ਜਾਂਦੇ ਹਾਂ ਤਾਂ ਇੱਥੇ ਸਾਨੂੰ ਆਪਣਾ ਨਾਮ ਭਰਨਾ ਪੈਂਦਾ। ਇੱਥੇ ਨਾਮ ਭਰਦੇ ਹਾਂ। ਨਾਮ ਭਰਨ ਤੋਂ ਬਾਅਦ ਨਾਂ ਤੋਂ ਹੇਠਾਂ ਸਾਨੂੰ ਆਪਣੀ ਉਮਰ ਭਰਨੀ ਪੈਂਦੀ ਆ। ਇੱਥੇ ਉਮਰ ਭਰ ਕੇ ਫਿਰ ਥੱਲੇ ਜੈਂਡਰ ਮੇਲ ਜਾਂ ਫੀਮੇਲ, ਅਸੀਂ ਇੱਥੇ ਮੇਲ ਸਿਲੈਕਟ ਕਰਦੇ ਹਾਂ। ਫਿਰ ਪ੍ਰੋਵਾਈਡ ਕੰਟੈਕਟ ਇਨਫੋਰਮੇਸ਼ਨ, ਇਹਦੇ 'ਤੇ ਜਦੋਂ ਕਲਿੱਕ ਕਰਦੇ ਹਾਂ ਤਾਂ ਅੱਗੇ ਸਾਨੂੰ ਇੱਥੇ ਆਪਣਾ ਕੰਟੈਕਟ ਨੰਬਰ ਭਰਨਾ ਪੈਂਦਾ। ਅਸੀਂ ਇੱਥੇ ਆਪਣਾ ਮੋਬਾਈਲ ਨੰਬਰ ਭਰਦੇ ਹਾਂ। ਇਹ ਅਸੀਂ ਆਪਣਾ ਮੋਬਾਈਲ ਨੰਬਰ ਭਰਿਆ ਅਤੇ ਇਸ ਤੋਂ ਹੇਠਾਂ ਸਾਨੂੰ ਇੱਥੇ ਆਪਣੀ ਈਮੇਲ ID ਵੀ ਭਰਨੀ ਪੈਂਦੀ ਆ। ਇਹ ਵੀ ਭਰਨੀ ਲਾਜ਼ਮੀ ਆ। ਫਿਰ ਅਸੀਂ ਸਿਲੈਕਟ ਪੇਮੈਂਟ ਆਪਸ਼ਨ 'ਤੇ ਕਲਿੱਕ ਕਰਨਾ। ਇਹ ਹੁਣ ਅੱਗੇ ਸਾਨੂੰ ਕਿਹੜੇ ਢੰਗ ਦੇ ਨਾਲ ਅਸੀਂ ਜਿਹੜੀ ਪੇਮੈਂਟ ਕਰਨੀ ਚਾਹੁੰਦੇ ਹਾਂ, ਕ੍ਰੈਡਿਟ ਕਾਰਡ ਦੇ ਨਾਲ ਕਰਨੀ ਆ, debit card, net banking, wallet, UPI, EMI option, ਕਿਹੜੇ ਤਰੀਕੇ ਨਾਲ ਅਸੀਂ ਪੇਮੈਂਟ ਕਰਨੀ ਚਾਹੁੰਦੇ ਹਾਂ, ਸਾਰੇ ਸਾਨੂੰ ਦਿੱਤੇ ਹੋਏ ਆ। ਜਿਵੇਂ ਅਸੀਂ UPI 'ਤੇ ਕਲਿੱਕ ਕਰਦੇ ਹਾਂ ਤਾਂ ਜਨਰੇਟ QR code ਸਾਡੇ ਸਾਹਮਣੇ ਜਿਵੇਂ ਉਹ ਆ ਰਿਹਾ, ਉਹਦੇ ਉੱਪਰ ਅਸੀਂ ਕਲਿੱਕ ਕਰਾਂਗੇ ਤਾਂ ਫਿਰ ਜਿਹੜਾ QR code ਆ, ਇਹਨੂੰ ਅਸੀਂ ਗੂਗਲ ਪੇ ਰਾਹੀਂ, ਫੋਨਪੇ, ਪੇਟੀਐਮ ਰਾਹੀਂ ਜਿਹੜਾ ਸਕੈਨ ਕਰਕੇ ਅਤੇ ਆਪਣੀ ਪੇਮੈਂਟ ਕਰ ਸਕਦੇ ਹਾਂ। ਫਿਰ ਜਦੋਂ ਸਾਡੀ ਜਿਹੜੀ ਪੇਮੈਂਟ ਆ ਉਹ ਡਨ ਹੋ ਜਾਂਦੀ ਆ ਤਾਂ ਸਾਡੀ ਟਿਕਟ ਜਿਹੜੀ ਬੁੱਕ ਹੋ ਕੇ ਸਾਡੇ ਫੋਨ ਦੇ ਵਿੱਚ ਹੀ ਡਾਊਨਲੋਡ ਹੋ ਜਾਂਦੀ ਆ। ਫਿਰ ਅਸੀਂ ਉਸ ਨੂੰ ਫੋਨ ਦੇ ਵਿੱਚ ਵੀ ਦਿਖਾ ਸਕਦੇ ਹਾਂ ਅਤੇ ਪ੍ਰਿੰਟ ਵੀ ਕੱਢ ਕੇ ਦਿਖਾ ਸਕਦੇ ਹਾਂ। ਜੇ ਅਸੀਂ ਔਨਲਾਈਨ ਟਿਕਟ ਨਹੀਂ ਬੁੱਕ ਕਰਨੀ ਚਾਹੁੰਦੇ ਤਾਂ ਆ ਕੇ ਟਾਈਮ 'ਤੇ ਸਾਨੂੰ ਡਾਇਰੈਕਟ ਵੀ ਇਹਦੀ ਟਿਕਟ ਮਿਲ ਜਾਂਦੀ ਆ।
ਹੁਣ ਆਪਾਂ ਲੁਧਿਆਣਾ ਬੱਸ ਸਟੈਂਡ 'ਤੇ ਆ ਚੁੱਕੇ ਹਾਂ। ਲੁਧਿਆਣਾ ਬੱਸ ਸਟੈਂਡ ਦਾ ਇਹ 5 ਨੰਬਰ ਕਾਊਂਟਰ ਆ। ਇੱਥੇ ਗੱਡੀ ਵੀ ਬਿਲਕੁਲ ਨੇੜੇ ਆ ਜਾਂਦੀ ਆ, ਗੱਡੀ ਬਿਲਕੁਲ ਨੇੜੇ ਆ ਜਾਂਦੀ ਆ ਅਤੇ ਉੱਥੋਂ ਅਸੀਂ ਗੱਡੀ ਦੇ ਵਿੱਚੋਂ ਸਮਾਨ ਚੱਕ ਕੇ ਅਤੇ ਆਸਾਨੀ ਦੇ ਨਾਲ ਹੀ ਬੱਸ 'ਚ ਰੱਖ ਸਕਦੇ ਹਾਂ, ਕੋਈ ਮੁਸ਼ਕਿਲ ਨਹੀਂ ਆਉਂਦੀ। ਅਤੇ ਆ ਜਾਓ ਹੁਣ ਆਪਾਂ ਬੱਸ 'ਚ ਬੈਠਦੇ ਹਾਂ। ਬੱਸ ਲੱਗੀ ਖੜ੍ਹੀ ਆ ਅਤੇ ਬੱਸ ਦੇ ਵਿੱਚ ਬੈਠ ਕੇ ਨਾਲੇ ਤੁਹਾਨੂੰ ਬੱਸ ਵਿੱਚੋਂ ਦਿਖਾਉਂਦੇ ਹਾਂ ਕਿੱਦਾਂ ਦੀ ਆ। ਬਾਹਰੋਂ ਤਾਂ ਤੁਸੀਂ ਦੇਖ ਹੀ ਰਹੇ ਆ, ਬਿਲਕੁਲ ਨਵੀਂ ਬੱਸ ਆ, ਅਤੇ ਨਾਲੇ ਤੁਹਾਨੂੰ ਦੱਸਾਂਗੇ ਕਿ ਬੱਸ ਦਾ ਸਫ਼ਰ ਕਿੱਦਾਂ ਦਾ ਰਿਹਾ। ਆ ਜਾਓ ਤੁਹਾਨੂੰ ਸਾਰੀ ਬੱਸ ਵਿੱਚੋਂ ਦਿਖਾਉਂਦੇ ਹਾਂ। ਇਹ ਦੇਖੋ, ਬਿਲਕੁਲ ਨਵੀਂ ਬੱਸ ਆ ਅਤੇ ਜਿਹੜੀਆਂ ਸੀਟਾਂ ਇਹਦੀਆਂ ਉਹ ਬਹੁਤ ਜਿਹੜੀਆਂ ਆਰਾਮਦਾਇਕ ਆ, ਬਹੁਤ ਵਧੀਆ ਸੀਟਾਂ। ਸੀਟਾਂ ਇਹ ਪਿੱਛੇ ਨੂੰ ਐਡਜਸਟ ਵੀ ਹੋ ਜਾਂਦੀਆਂ, ਪਿੱਛੇ ਨੂੰ ਅਸੀਂ ਸਿੱਟ ਕੇ ਜਿੱਦਾਂ ਮਰਜ਼ੀ ਮੰਨ ਲਓ ਆਰਾਮ ਕਰ ਸਕਦੇ ਹਾਂ। ਅਤੇ ਇਹ ਵਿੱਚ ਇਹਦੇ ਚਾਰਜਿੰਗ ਪੋਰਟ ਵੀ ਦਿੱਤੇ ਗਏ ਆ, ਜੇ ਕਿਸੇ ਨੇ ਆਪਣਾ ਫੋਨ ਜਿਹੜਾ ਚਾਰਜ ਲਾਉਣਾ ਹੋਵੇ। ਹਰੇਕ ਸੀਟ 'ਤੇ ਦੋ ਜਿਹੜੇ ਚਾਰਜਿੰਗ ਪੋਰਟ ਆ। ਬਿਲਕੁਲ ਠੀਕ ਆਪਣੇ ਸਮੇਂ 'ਤੇ ਜਿਹੜੀ ਬੱਸ ਆ ਲੁਧਿਆਣਾ ਬੱਸ ਸਟੈਂਡ ਤੋਂ ਦਿੱਲੀ ਏਅਰਪੋਰਟ ਵੱਲ ਨੂੰ ਚੱਲ ਪਈ ਆ। ਅਤੇ ਆ ਜਾਓ ਹੁਣ ਤੁਹਾਨੂੰ ਸਾਰਾ ਰਸਤੇ ਦੇ ਵਿੱਚ ਕਿੱਥੇ ਬੱਸ ਰੁਕੂਗੀ, ਕਿਵੇਂ ਦਾ ਸਫ਼ਰ ਸਾਰਾ ਦਿਖਾਵਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਇਹ ਹੁਣ ਤਕਰੀਬਨ ਬੱਸ ਸਟੈਂਡ ਤੋਂ ਚੱਲ ਕੇ 1.5 ਘੰਟੇ ਬਾਅਦ ਬੱਸ ਰਾਜਪੁਰੇ ਇੱਕ ਰੈਸਟੋਰੈਂਟ 'ਤੇ ਰੁਕੀ ਆ। ਇੱਥੇ ਜੇ ਕਿਸੇ ਨੇ ਬਾਥਰੂਮ ਜਾਣਾ ਜਾਂ ਕੁਝ ਖਾਣਾ ਪੀਣਾ ਉਹ ਖਾ ਸਕਦਾ। 25 ਮਿੰਟ ਦਾ ਜਿਹੜਾ ਸਟੋਪ ਇੱਥੇ ਦੱਸਿਆ ਗਿਆ, 25 ਮਿੰਟ ਵਾਸਤੇ ਇਸ ਰੈਸਟੋਰੈਂਟ 'ਤੇ ਜਿਹੜੀ ਬੱਸ ਆ ਇਹ ਰੁਕਣੀ ਆ। ਲਓ ਜੀ, 25 ਮਿੰਟ ਤੋਂ ਬਾਅਦ ਜਿਹੜੀ ਬੱਸ ਆ ਫੇਰ ਰਾਜਪੁਰੇ ਤੋਂ ਚੱਲੀ ਆ। ਲਓ ਜੀ, ਹੁਣ ਆਪਾਂ ਦਿੱਲੀ ਏਅਰਪੋਰਟ 'ਤੇ ਆ ਗਏ ਹਾਂ। ਲੁਧਿਆਣੇ ਤੋਂ ਚੱਲ ਕੇ ਰਸਤੇ ਦੇ ਵਿੱਚ ਇੱਕ 25 ਕੁ ਮਿੰਟ ਦਾ ਸਟੋਪ ਸੀ ਅਤੇ ਤਕਰੀਬਨ 8.75 ਘੰਟਿਆਂ ਦੇ ਵਿੱਚ ਅਸੀਂ ਲੁਧਿਆਣਾ ਤੋਂ ਦਿੱਲੀ ਏਅਰਪੋਰਟ 'ਤੇ ਆ ਗਏ ਹਾਂ। ਇਹ ਸਾਹਮਣੇ ਜਿਹੜਾ ਟਰਮੀਨਲ 3 ਤੁਸੀਂ ਦੇਖ ਰਹੇ ਆ, ਟਰਮੀਨਲ 3 ਦੇ ਬਿਲਕੁਲ ਸਾਹਮਣੇ ਇਹ ਬੱਸ ਆ ਕੇ ਲੱਗਦੀ ਆ। ਸਾਨੂੰ ਕੋਈ ਮੁਸ਼ਕਿਲ ਨਹੀਂ ਹੁੰਦੀ ਕਿ ਪਾਰਕਿੰਗ 'ਚ ਬੱਸ ਲੱਗੂਗੀ ਜਾਂ ਸਾਨੂੰ ਸਮਾਨ ਉੱਥੋਂ ਲਿਆਉਣਾ ਪਊਗਾ। ਸਵਾਰੀਆਂ ਜਿਹੜੀਆਂ ਬੱਸ ਦੇ ਵਿੱਚ ਆਈਆਂ ਉਹਨਾਂ ਦਾ ਸਮਾਨ ਉਤਾਰ ਦਿੱਤਾ ਗਿਆ। ਇਹ ਸਾਰੇ ਬੱਸ ਦੇ ਵਿੱਚ ਉਤਰ ਕੇ ਆਪਣਾ ਸਮਾਨ ਲੈ ਕੇ ਟਰਮੀਨਲ ਦੇ ਬਿਲਕੁਲ ਅੱਗੇ ਖੜ੍ਹੇ ਆ। ਕਿਤੇ ਸਾਨੂੰ ਤੁਰ ਕੇ ਜਾਣ ਦੀ ਲੋੜ ਨਹੀਂ। ਅਤੇ ਲਓ ਜੀ, ਸਾਡਾ ਵੀ ਜਿਹੜਾ ਸਮਾਨ ਆ ਉਹ ਅਸੀਂ ਲਾਹ ਲਿਆ। ਅਤੇ ਉਹ ਸਾਹਮਣੇ ਜਿਹੜੀ ਤੁਸੀਂ ਬੱਸ ਦੇਖ ਰਹੇ ਆ, ਇਹ ਹੁਣੇ ਹੁਣੇ ਸਾਡੇ ਪਿੱਛੇ ਇੱਕ ਹੋਰ ਬੱਸ ਆਈ ਆ, ਉਹਦੇ ਵਿੱਚੋਂ ਵੀ ਜਿਹੜੀਆਂ ਸਵਾਰੀਆਂ ਉਤਰ ਰਹੀਆਂ।
ਕਿਉਂਕਿ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਹੀ ਇੱਥੇ ਬੱਸਾਂ ਜਿਹੜੀਆਂ ਪੰਜਾਬ ਤੋਂ ਆਉਂਦੀਆਂ ਰਹਿੰਦੀਆਂ, ਕਿਉਂਕਿ ਵੱਖੋ ਵੱਖਰੇ ਜ਼ਿਲ੍ਹਿਆਂ ਤੋਂ ਬਹੁਤ ਸਾਰੀਆਂ ਜਿਹੜੀਆਂ ਬੱਸਾਂ ਉਹ ਹਰ ਰੋਜ਼ ਦਿੱਲੀ ਏਅਰਪੋਰਟ ਵੱਲ ਨੂੰ ਆਉਂਦੀਆਂ।
ਤੁਸੀਂ ਵੀ ਜੇ ਕਿਤੇ ਦਿੱਲੀ ਏਅਰਪੋਰਟ ਆਉਣਾ ਹੋਵੇ ਤਾਂ ਇੱਕ ਵਾਰ PRTC ਬੱਸ ਦਾ ਸਫ਼ਰ ਜ਼ਰੂਰ ਕਰਕੇ ਦੇਖਿਓ, ਕਿਉਂਕਿ ਬਹੁਤ ਸਸਤਾ ਅਤੇ ਬੜਾ ਆਰਾਮਦਾਇਕ ਸਫ਼ਰ ਆ। ਕੇਵਲ 1000 ਰੁਪਈਆ ਪਰ ਪਰਸਨ ਦੀ ਟਿਕਟ ਆ, ਜੋ ਆਪਾਂ ਆਸਾਨੀ ਦੇ ਨਾਲ ਟਿਕਟ ਲੈ ਕੇ ਅਤੇ ਸਫ਼ਰ ਕਰ ਸਕਦੇ ਹਾਂ, ਜਿਸ ਦੇ ਵਿੱਚ ਸਾਨੂੰ ਬਿਲਕੁਲ ਥਕੇਵਾਂ ਨਹੀਂ ਹੁੰਦਾ। ਬੜਾ ਆਰਾਮਦਾਇਕ ਸਫ਼ਰ ਆ। ਆ ਜਾਓ ਹੁਣ ਆਪਾਂ ਇੱਥੋਂ ਵਾਪਸੀ ਕਿਵੇਂ ਕਰਨੀ ਆ, ਵਾਪਸੀ ਦੀਆਂ ਟਿਕਟਾਂ ਕਿੱਥੋਂ ਮਿਲਣੀਆਂ, ਕਿੱਥੋਂ ਸਾਨੂੰ ਬੱਸ ਮਿਲਣੀ ਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ।
ਏਅਰਪੋਰਟ 'ਤੇ ਜਿੱਦਾਂ ਇਹ ਟਰਮੀਨਲ ਬਣੇ ਹੋਏ ਆ, ਟਰਮੀਨਲ ਤੋਂ ਅਸੀਂ ਹੇਠਾਂ ਗਰਾਊਂਡ ਫਲੋਰ 'ਤੇ ਆ ਜਾਣਾ। ਗਰਾਊਂਡ ਫਲੋਰ 'ਤੇ ਆ ਕੇ ਹਰ ਇੱਕ ਪਿੱਲਰ ਦੇ ਉੱਪਰ ਤੁਸੀਂ ਦੇਖੋਗੇ ਨੰਬਰ ਲੱਗੇ ਹੋਏ ਆ। ਅਸੀਂ 9 ਨੰਬਰ ਪਿੱਲਰ 'ਤੇ ਆ ਕੇ ਇੱਥੋਂ ਅਸੀਂ ਸ਼ਟਲ ਪੁਆਇੰਟ ਵਾਲੀ ਬੱਸ ਲੈਣੀ ਆ, ਜਿਹੜੀ ਬਿਲਕੁਲ ਫ੍ਰੀ ਸੇਵਾ ਏਅਰਪੋਰਟ ਵੱਲੋਂ ਇਹ ਬੱਸਾਂ ਲੱਗੀਆਂ ਹੋਈਆਂ। ਸ਼ਟਲ ਪੁਆਇੰਟ ਵਾਲੀ ਬੱਸ ਲੈ ਕੇ ਅਤੇ ਅਸੀਂ ਜੋ ਪਬਲਿਕ ਟਰਾਂਸਪੋਰਟ ਸੈਂਟਰ ਬਣਿਆ ਹੋਇਆ, ਉੱਥੇ ਸਾਨੂੰ ਉਹ ਬੱਸ ਲੈ ਜੂ, ਜੋ ਤਕਰੀਬਨ ਇੱਥੋਂ 3 ਕਿਲੋਮੀਟਰ ਆ। 10-15 ਮਿੰਟ ਦਾ ਇੱਥੋਂ ਸਮਾਂ ਸਾਨੂੰ ਲੱਗਦਾ ਉੱਥੇ ਜਾਣ ਵਾਸਤੇ। ਇਹ ਜਿਹੜਾ ਪਬਲਿਕ ਟਰਾਂਸਪੋਰਟ ਸੈਂਟਰ ਤੁਸੀਂ ਸਾਹਮਣੇ ਦੇਖ ਰਹੇ ਆ, ਇਹ ਲੋਕਾਂ ਦੇ ਬੈਠਣ ਵਾਸਤੇ ਇਹ ਬਹੁਤ ਵਧੀਆ ਜਗ੍ਹਾ ਬਣੀ ਹੋਈ ਆ। ਇੱਥੇ ਅਸੀਂ ਬੈਠ ਕੇ ਬੱਸ ਦੀ ਵੇਟ ਵੀ ਕਰ ਸਕਦੇ ਹਾਂ। ਇੱਥੋਂ ਜਿਹੜੀਆਂ ਪੰਜਾਬ ਨੂੰ ਵੱਖੋ ਵੱਖਰੇ ਜ਼ਿਲ੍ਹਿਆਂ ਨੂੰ ਬੱਸਾਂ ਚੱਲਦੀਆਂ, ਇੱਥੇ ਅਸੀਂ ਆ ਕੇ ਡਾਇਰੈਕਟ ਜਿਹੜੀ ਬੱਸ ਦੀ ਟਿਕਟ ਲੈ ਕੇ ਅਸੀਂ ਪੰਜਾਬ ਨੂੰ, ਜਿੱਦਾਂ ਲੁਧਿਆਣੇ ਆਉਣਾ ਹੋਵੇ ਜਾਂ ਅੰਮ੍ਰਿਤਸਰ ਆਉਣਾ ਹੋਵੇ ਜਾਂ ਜਲੰਧਰ ਆਉਣਾ ਹੋਵੇ ਜਾਂ ਕਿਸੇ ਨੇ ਹੋਰ ਕਿਸੇ ਸ਼ਹਿਰ ਆਉਣਾ ਹੋਵੇ, ਤਾਂ ਅਸੀਂ ਡਾਇਰੈਕਟ ਇੱਥੋਂ ਟਿਕਟ ਲੈ ਕੇ ਆਪਣੀ ਵਾਪਸੀ ਉਸ PRTC ਬੱਸ ਦੇ ਰਾਹੀਂ ਕਰ ਸਕਦੇ ਹਾਂ।
ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਜੀ।